ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਤੇ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਸ੍ਰੀ ਚਮਕੌਰ ਸਾਹਿਬ ਵਿਖੇ ਮਨਾਏ ਜਾ ਰਹੇ ਸ਼ਹੀਦੀ ਜੋੜ ਮੇਲ ਦੇ ਤੀਸਰੇ ਦਿਨ ਨਿਹੰਗ ਸਿੰਘਾਂ ਵੱਲੋਂ ਮੁਹੱਲਾ ਕੱਢਿਆ ਗਿਆ। ਜੰਗਜੂ ਕਰਤੱਵ ਜਿਹੜੇ ਨੇ ਉਹ ਚਮਕੌਰ ਸਾਹਿਬ ਦੇ ਸ਼ਟੇਡੀਅਮ ਦੇ ਵਿੱਚ ਦਿਖਾਏ ਗਏ ਨੇ। ਘੋੜ ਦੌੜਾਂ ਦਿਖਾਈਆਂ ਗਈਆਂ ਨੇ, ਗੱਤਕੇ ਦੇ ਕਰਤੱਵ ਦਿਖਾਏ ਗਏ ਨੇ, ਨੇਜੇਬਾਜ਼ੀ ਦੇ ਕਰਤੱਵ ਦਿਖਾਏ ਗਏ ਨੇ। ਮੇਰੇ ਨਾਲ ਨੇ ਬਾਬਾ ਬਲਬੀਰ ਸਿੰਘ, ਮੁਖੀ ਛਿਆਨਵੇਂ ਕਰੋੜੀ ਤਰਨਾ ਦਲ। ਬਾਬਾ ਜੀ ਦੇ ਨਾਲ ਗੱਲ ਕਰਾਂਗੇ। ਬੁੱਢਾ ਬੁੱਢਾ ਦਲ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਹਰ ਸਾਲ ਜਿਹੜਾ ਇਹ ਮੁਹੱਲਾ ਕੱਢਿਆ ਜਾਂਦਾ ਹੈ, ਉਸ ਸਮੇਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਹੈ ਜਦੋਂ ਗੁਰੂ ਸਾਹਿਬ ਜੀ ਦੇ ਸਮੇਂ ਵੀ ਇਸ ਧਰਤੀ ਦੇ ਉੱਤੇ ਜੰਗਾਂ ਲੜੀਆਂ ਗਈਆਂ ਨੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਦੋਂ ਅਨੰਦਪੁਰ ਸਾਹਿਬ ਦਾ ਛੱਡਿਆ ਤੇ ਰਸਤੇ ਦੇ ਵਿੱਚ ਜਿੱਥੇ ਆਪਾਂ ਦਰਸ਼ਨ ਕਰਦੇ ਹਾਂ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੋਇਆ, ਉਸ ਤੋਂ ਬਾਅਦ ਜਿਹੜੇ ਗੁਰੂ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਜੀ ਉਹ ਸ੍ਰੀ ਚਮਕੌਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਦੇ ਨੇ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਅਲੱਗ ਹੋ ਜਾਂਦੇ ਨੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਨੇ ਉਹ ਬਚਨ ਪੂਰੇ ਕੀਤੇ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਜਦੋਂ ਗੁਰੂ ਸਾਹਿਬ ਨੇ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ, ਜਿਹੜੇ ਬਚਨ ਕੀਤੇ ਸੀ ਉਹ ਪੂਰੇ ਕੀਤੇ ਇਸੇ ਧਰਤੀ ਤੇ। ਤੇ ਨਾਲ ਹੀ ਜਿਹੜੇ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਇੱਥੋਂ ਉਹ ਵੀ ਜਿਹੜੇ ਬਚਨ ਸੀ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੋ ਸ੍ਰੀ ਚਮਕੌਰ ਸਾਹਿਬ ਦੀ ਇਹ ਪਾਵਨ ਪਵਿੱਤਰ ਧਰਤੀ ਜਿਹੜੀ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਹੋਈ ਹੈ ਧਰਤੀ, ਇਸ ਧਰਤੀ ਤੇ ਜਿਹੜੇ ਹੈ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਜਿੱਥੋਂ ਬਾਬਾ ਕੁਲਵਿੰਦਰ ਸਿੰਘ ਜੀ ਆਏ ਨੇ, ਜਿਹੜਾ ਚੌਂਤਾ ਸਾਹਿਬ ਗੁਰਦੁਆਰਾ ਹੈ, ਇੱਥੋਂ ਤਿੰਨ ਕਿਲੋਮੀਟਰ ਅੰਦਾਜ਼ਾ ਤਿੰਨ ਕਿਲੋਮੀਟਰ ਇੱਧਰ ਆਪਣੇ ਇੱਧਰ ਜਿਹੜਾ ਸ਼ਹੀਦੀ ਅਸਥਾਨ ਹੈ, ਕਤਲਗੜ੍ਹ ਸਾਹਿਬ ਤੋਂ ਲੈ ਕੇ ਜਿਹੜੇ ਆ ਉੱਥੋਂ ਤੱਕ ਜੰਗ ਜਿਹੜਾ ਹੁੰਦਾ ਗਿਆ ਤੇ ਜਿਹੜੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਹੋਰਾਂ ਨੇ ਆਪਣੀਆਂ ਸ਼ਹੀਦੀਆਂ ਜਿਹੜੀਆਂ ਦਿੱਤੀਆਂ ਤੇ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਜਿਹੜੇ ਸ਼ਹੀਦ ਹੋਏ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਜਿਹੜਾ ਸਾਰੇ ਹੀ ਤਰਨੇ ਦਲ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਜਿਹੜੇ ਇਤਿਹਾਸਕ ਨਿਸ਼ਾਨ ਨਗਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਨੂੰ ਬਖਸ਼ਿਸ਼ ਕੀਤੇ, ਉਹਨਾਂ ਦੀ ਤਾਬਿਆ ਜਿਹੜਾ ਹਰ ਸਾਲ ਵਿਸ਼ਾਲ ਮਹੱਲੇ ਸਜਾਏ ਜਾਂਦੇ ਨੇ।
ਬਾਬਾ ਜੀ, ਸਤਾਰਾਂ ਸੌ ਚਾਰ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਸੀਗਾ ਇਸ ਚਮਕੌਰ ਦੀ ਧਰਤੀ ਦੇ ਉੱਤੇ, ਜਦੋਂ ਦਸਵੇਂ ਪਾਤਸ਼ਾਹ ਨੇ ਇੱਥੇ ਆ ਕੇ ਜੰਗ ਲੜੀ।
ਮੈਂ
ਅੱਜ ਵੀ ਨਿਹੰਗ ਸਿੰਘ ਫੌਜਾਂ ਮੈਦਾਨ ਦੇ ਵਿੱਚ ਨੇ। ਕੀ ਲੱਗਦਾ ਵੀ ਕਿਸ ਤਰ੍ਹਾਂ ਦਾ ਉਸ ਸਮੇਂ ਨੂੰ ਰੁਪਾਇਮਾਨ ਜਿਹੜੀਆਂ ਨੇ ਨਿਹੰਗ ਸਿੰਘ ਫੌਜਾਂ ਕਰ ਰਹੀਆਂ ਨੇ, ਸੰਗਤਾਂ ਨੂੰ ਉਸ ਸਮੇਂ ਦੀ ਯਾਦ ਕਰਾਉਂਦੇ ਹੋਏ।
ਉਹ ਜਿਹੜਾ ਉਹ ਯਾਦ ਨੂੰ ਤਾਜ਼ਾ ਕਰਦੇ ਹੋਏ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਵਾ ਸਵਾ ਲੱਖ ਨਾਲ ਜਿਹੜਾ ਸਿੰਘ ਜਿਨ੍ਹਾਂ ਨੇ ਜੰਗ ਕਰਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ, ਉਹ ਬਹੁਤ ਹੀ ਜਿਹੜਾ ਮੁਸ਼ਕਲ ਸਮਾਂ ਸੀ ਗੁਰੂ ਸਾਹਿਬ ਦੇ ਪਰਿਵਾਰ ਵਾਸਤੇ, ਤੇ ਜਿਹੜਾ ਉਹ ਯਾਦ ਨੂੰ ਹੀ ਤਾਜ਼ਾ ਕਰਦੇ ਹੋਏ ਜਿਵੇਂ ਮਹਾਰਾਜ ਨੇ ਬਚਨ ਕੀਤੇ ਸੀ ਦਮਦਮਾ ਸਾਹਿਬ ਵਿਖੇ, ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਵੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਜਿਹੜੇ ਖਾਲਸਾ ਪੰਥ ਦੇ ਗੁਰੂ ਸਾਹਿਬ ਦੇ ਬਚਨ ਨੇ, ਉਹ ਜਿਹੜੇ ਖਾਲਸੇ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਤੇ ਉਹਨਾਂ ਦੇ ਵੀ ਬਦਲੇ ਲਏ। ਸਤਾਰਾਂ ਸੌ ਚਾਰ ਦੇ ਵਿੱਚ ਗੁਰੂ ਸਾਹਿਬ ਨੇ ਇੱਥੇ ਜਿਹੜੇ ਯੁੱਧ ਕੀਤਾ ਤੇ ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਉਦੋਂ ਹੀ ਉਹਨਾਂ ਨੇ ਜਿਹੜਾ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਸੀ ਬਾਬਾ ਵਿਨੋਦ ਸਿੰਘ ਜੀ ਨੂੰ ਉਹਨਾਂ ਨੇ ਥਾਪਿਆ ਤੇ ਨਾਲ ਹੁਕਮ ਕੀਤਾ ਸੀ ਤੁਸੀਂ ਸਰਹੰਦ ਦੀ ਜਿਹੜੀ ਇੱਟ ਦੇ ਨਾਲ ਇੱਟ ਖੜਕਾਉਣੀ ਹੈ, ਤੇ ਉਹ ਜਿਹੜੇ ਬਚਨ ਸੀ ਖਾਲਸਾ ਪੰਥ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ ਸਰਹੰਦ ਥੇਹ ਦੇ ਉੱਪਰ ਜਿਹੜੇ ਫਤਿਹ ਦੇ ਨਿਸ਼ਾਨ ਚਲਾਏ ਸੀ ਤੇ ਖਾਲਸਾ ਪੰਥ ਨੇ ਵਜੀਦ ਖਾਨ ਨੂੰ ਸੋਧਿਆ। ਜਿਹੜੇ ਜਿਹੜੇ ਵੀ ਪੰਥ ਦੇ ਵੈਰੀ ਸੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਉਹਨਾਂ ਨੂੰ ਸੋਧ ਕੇ ਸਦਾ ਵਾਸਤੇ ਜਿਹੜਾ ਮਲੀਆ ਮੇਟ ਕੀਤਾ। ਸਤਾਰਾਂ ਸੌ ਜਿਹੜਾ ਬਾਰਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਜਿਹੜੇ ਜਿੱਤ ਦੇ ਨਿਸ਼ਾਨ ਚਲਾਏ ਸੀ, ਖਾਲਸੇ ਨੇ ਬਦਲੇ ਉਵੇਂ ਹੀ ਲਏ ਸੀ ਜਿਵੇਂ ਉਹਨਾਂ ਨੇ ਪਾਪ ਕੀਤੇ ਸੀ। ਉਸੇ ਵਜੀਦ ਖਾਨ ਨੂੰ ਉਹਦੀ ਧਰਤੀ ਤੇ ਹੀ ਆ ਕੇ ਜਿਹੜਾ ਘੋੜਿਆਂ ਦੇ ਪਿੱਛੇ ਪਾ ਕੇ ਜਿਹੜਾ ਖਿੱਚ ਖਿੱਚ ਕੇ ਉਹਨੂੰ ਮਾਰਿਆ ਗਿਆ ਸੀ। ਇਹ ਜਿਹੜੇ ਖਾਲਸੇ ਨੇ ਕਾਰਜ ਕੀਤੇ ਸੀ। ਖਾਲਸਾ ਪੰਥ ਜਿਹੜਾ ਹੁਣ ਵੀ ਆਪ ਜੀ ਦਰਸ਼ਨ ਕਰ ਰਹੇ ਹੋ, ਉਹ ਜਿਹੜੇ ਜੰਗਜੂ ਕਰਤੱਵ ਨੇ ਨਿਹੰਗ ਸਿੰਘ ਫੌਜਾਂ ਵੱਲੋਂ ਦਿਖਾਏ ਗਏ ਨੇ ਘੋੜਸਵਾਰੀ ਦੇ, ਜਿੱਥੇ ਦੋ ਦੋ ਘੋੜਿਆਂ ਤੇ ਚਾਰ ਚਾਰ ਛੇ ਛੇ ਘੋੜਿਆਂ ਤੇ ਸਿੰਘਾਂ ਨੇ ਖੜੇ ਹੋ ਕੇ ਲੰਮੇ ਪੈ ਕੇ ਜਿਹੜੇ ਜੰਗਜੂ ਕਰਤੱਵ ਦਿਖਾਏ, ਉੱਥੇ ਜਿਹੜੇ ਗੱਤਕੇ ਦੇ ਵੀ ਜ਼ੋਰ ਦਿਖਾਏ ਨੇ। ਮੈਂ ਬੇਨਤੀ ਕਰਦਾ ਗੁਰਸਿੱਖ ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ, ਤਿਆਰ ਪਰ ਤਿਆਰ ਹੋ ਕੇ ਸਿੰਘ ਸਜੋ, ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਆਪਾਂ ਇਕੱਤਰਤਾਈ ਦੇ ਨਾਲ ਸਾਡੇ ਜਿਹੜੇ ਦੁਸ਼ਮਣ ਨੇ ਉਹ ਵੱਧਦੇ ਜਾ ਰਹੇ ਨੇ, ਆਪਾਂ ਜਿਹੜੇ ਤਗੜੇ ਹੋਈਏ ਇਕੱਤਰਤਾਈ ਦੇ ਨਾਲ ਆਪਾਂ ਜਿਹੜੇ ਦੁਸ਼ਮਣ ਨੇ ਉਹਨਾਂ ਦਾ ਟਾਕਰਾ ਕਰਨਾ। ਦੁਸ਼ਮਣ ਕਈ ਤਰ੍ਹਾਂ ਦੇ ਨੇ ਜਿਹੜੇ ਵਿੱਚ ਘੁਸਪੈਠ ਕਰਕੇ ਖਾਲਸਾ ਪੰਥ ਦੇ ਵਿੱਚ ਆਪਾਂ ਨੂੰ ਨੀਵਾਂ ਦਿਖਾਉਣ ਦਾ ਯਤਨ ਕਰ ਰਹੇ ਨੇ, ਆਪਾਂ ਇਹਨਾਂ ਤੋਂ ਬਚਣਾ। ਨਾਲ ਹੀ ਨੌਜਵਾਨਾਂ ਨੂੰ ਬੇਨਤੀ ਹੈ, ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਨਾਲ ਤਿਆਰ ਪਰ ਤਿਆਰ ਹੋਈਏ ਤੇ ਜਿਹੜੇ ਨਸ਼ਿਆਂ ਦੇ ਸਾਡੇ ਬੱਚੇ ਨੌਜਵਾਨ ਆਦੀ ਹੋਏ ਹੋਏ ਨੇ, ਉਹ ਨਸ਼ਿਆਂ ਦਾ ਤਿਆਗ ਕਰਕੇ ਤਿਆਰ ਪਰ ਤਿਆਰ ਹੋਈਏ, ਸਿੰਘ ਸਜੀਏ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਆ ਨਿੱਕੇ ਨਿੱਕੇ ਭੁਝੰਗੀ ਸਿੰਘ ਤੁਸੀਂ ਦੇਖਦੇ ਹੋ ਕਿੰਨੇ ਸੋਹਣੇ ਲੱਗਦੇ ਨੇ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਜਿਹੜੇ ਸੱਤ ਸਾਲ ਦੇ ਨੌ ਸਾਲ ਦੇ ਸੀ, ਤੇ ਆਪਾਂ ਵੀ ਉਹਨਾਂ ਦੇ ਵਾਰਸਾਂ, ਆਪਾਂ ਵੀ ਤਗੜੇ ਹੋਈਏ ਤਿਆਰ ਪਰ ਤਿਆਰ ਹੋ ਕੇ। ਮੇਰੇ ਨਾਲ ਬਹੁਤ ਸਤਿਕਾਰਯੋਗ ਜਿੱਥੇ ਦਲ ਪੰਥ ਦੇ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਵਿਧੀ ਚੰਦ ਜੀ, ਉੱਥੇ ਹੀ ਤਰਨਾ ਦਲ ਹਰੀਆਂ ਵੇਲਾਂ ਵੱਲੋਂ ਬਾਬਾ ਨਾਗਰ ਸਿੰਘ ਜੀ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉੱਥੇ ਹੀ ਬਾਬਾ ਜਿਹੜੇ ਆ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਉਹ ਵੀ ਪਹੁੰਚੇ ਨੇ। ਉੱਥੇ ਹੀ ਬਾਬਾ ਕੁਲਵਿੰਦਰ ਸਿੰਘ ਜੀ ਚੌਂਤ ਚੌਂਤੇ ਵਾਲੇ ਤੇ ਬਾਬਾ ਜਿਹੜੇ ਅਰਬਾਂ ਖਰਬਾਂ ਬਾਬਾ ਬਾਬਾ ਰਾਜਾ ਰਾਜ ਸਿੰਘ ਜੀ ਤੇ ਬਾਬਾ ਰਵੇਲ ਸਿੰਘ ਜੀ ਹਰਿਆਣੇ ਤੋਂ ਆਏ ਨੇ, ਬਾਬਾ ਰਘਵੀਰ ਸਿੰਘ ਜੀ ਜਿਹੜੇ ਤਰਨਾ ਦਲ, ਬਾਬਾ ਸੁੱਖਾ ਸਿੰਘ ਜੀ ਖਿਆਲੇ ਵਾਲੇ, ਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ, ਸਾਰੇ ਹੀ ਤਰਨੇ ਦਲ, ਸੰਤ ਬਾਬਾ ਜੋਗਾ ਸਿੰਘ ਜੀ ਜਿਹੜੇ ਨੇ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਬਾਬਾ ਜੋਗਾ ਸਿੰਘ ਜੀ ਆਪਣੇ ਤਰਨਾ ਦਲ ਬਾਬਾ ਬਕਾਲਾ ਸਾਹਿਬ, ਸਾਰੀਆਂ ਹੀ ਫੌਜਾਂ ਨੇ ਜਿਹੜੀਆਂ ਸ਼ਹੀਦੀ ਪ੍ਰੋਗਰਾਮ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ। ਮੈਂ ਬੇਨਤੀ ਕਰਦਾ ਗੁਰੂ ਸਾਹਿਬ ਕਿਰਪਾ ਰੱਖਣ। ਇਸੇ ਤਰ੍ਹਾਂ ਜਿਵੇਂ ਆਪਾਂ ਚਮਕੌਰ ਸਾਹਿਬ ਦਾ ਸ਼ਹੀਦੀ ਜੋੜ ਮੇਲ ਜਿਹੜਾ ਸੁੱਖ ਸ਼ਾਂਤੀ ਨਾਲ ਮਨਾਇਆ, ਤੇ ਆਪਾਂ ਹੁਣ ਫਤਿਹਗੜ੍ਹ ਸਾਹਿਬ ਜਿਹੜਾ ਛੱਬੀ, ਸਤਾਈ ਤੇ ਅਠਾਈ ਤਰੀਕ ਨੂੰ ਪੂਰੇ ਜਿਹੜੇ ਸ਼ਰਧਾ ਭਾਵਨਾ ਸਤਿਕਾਰ ਨਾਲ ਇਹ ਆਪਾਂ ਸਾਰੇ ਸ਼ਹੀਦੀ ਜਿਹੜੇ ਪ੍ਰੋਗਰਾਮ ਨੇ ਉਹ ਮਨਾਉਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਕੁਲਵਿੰਦਰ ਸਿੰਘ ਜੀ ਹੋਰਾਂ ਨਾਲ ਵੀ ਗੱਲ ਕਰਦੇ ਹਾਂ। ਬਾਬਾ ਜੀ, ਕੀ ਲੱਗਦਾ ਵੀ ਕਿੰਨਾ ਕੁ ਜ਼ਰੂਰੀ ਅੱਜ ਦੇ ਸਮੇਂ ਦੇ ਵਿੱਚ ਹੈਗਾ ਨੌਜਵਾਨਾਂ ਨੂੰ ਬਾਣੀ ਤੇ ਬਾਣੇ ਦਾ ਧਾਰਨੀ ਕਰਾਉਣਾ?
ਦੇਖੋ, ਅੱਜ ਦਾ ਸਮਾਂ ਹੀ ਇਹੀ ਹੈ, ਖਾਲਸਾ ਪੰਥ ਦੇ ਤਿਆਰ ਬਰ ਤਿਆਰ ਹੋਏਗਾ। ਦਸਵੇਂ ਪਾਤਸ਼ਾਹ ਦੇ ਸਿਧਾਂਤਾਂ ਤੇ ਉਹਦੀ ਮਰਯਾਦਾ ਤੇ ਚੱਲ ਕੇ ਸਾਹਿਬਜ਼ਾਦੇ ਦੀ ਕੁਰਬਾਨੀ ਨੂੰ ਦੇਖਦੇ ਹੋਏ ਸਾਨੂੰ ਖਾਲਸੇ ਪੰਥ ਨੂੰ ਅੱਜ ਦੇ ਬੱਚਿਆਂ ਨੂੰ ਸਮਝਣ ਦੀ ਲੋੜ ਏ ਤੇ ਖਾਲਸੇ ਪੰਥ ਦੀ ਗੱਲ ਕਰਕੇ ਤੇ ਮਰਯਾਦਾ 'ਚ ਰਹਿ ਕੇ ਤੇ ਤਿਆਰ ਬਰ ਤਿਆਰ ਹੋਈਏ।
ਬਿਲਕੁਲ, ਤਿਆਰ ਬਰ ਤਿਆਰ ਰਹਿਣ ਦੀ ਜਿਹੜੀ ਜ਼ਰੂਰਤ ਹੈ, ਬਾਣੀ ਤੇ ਬਾਣੇ ਦਾ ਧਾਰਨੀ ਬਣਨ ਦੀ ਜਿਹੜੀ ਜ਼ਰੂਰਤ ਹੈ, ਉਹ ਸੁਨੇਹਾ ਜਿਹੜਾ ਇਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਦਿੱਤਾ ਗਿਆ। ਕੈਮਰਾਮੈਨ ਧਰਮਜੀਤ ਸ਼ਰਮਾ ਦੇ ਨਾਲ ਜਗਜੀਤ ਜੱਗੀ, PTC News, ਸ਼੍ਰੀ ਚਮਕੌਰ ਸਾਹਿਬ।